ਅੱਗੇ ਚੜ੍ਹ ਜਾਂਦੇ ਆ, ਉਹਨਾਂ ਨੂੰ ਕੀ ਪਤਾ।
ਇੱਥੋਂ ਲੱਗਦਾ ਨਾ ਪੂਰਾ ਪੂਰੀਆਂ ਤਾਰਾਂ ਅੱਗੇ ਜਾ ਨਹੀਂ ਰਹੀਆਂ।
ਹੂੰ ਆਹ ਖੰਭੇ ਤੋਂ ਲੈ ਕੇ ਉਹ ਖੰਭੇ ਤੱਕ ਤਿੰਨ ਖੰਭਿਆਂ ਦੀ ਤਾਰਾਂ ਕੱਟ।
ਨਹੀਂ, ਇੰਨੀ ਇਹ ਨਹੀਂ ਖਿੱਚਦੀ ਹੈਗੀ, ਉਹ ਪਰਲੀ ਖਿੱਚਦੀ ਆ, ਆਹ ਨਹੀਂ ਨਹੀਂ ਖਿੱਚਦੀ। ਤੂੰ ਕੀ ਕਰਨਾ ਸੀ ਉਹਦੇ? ਲੈ ਦੱਸ, ਉਹ ਫੋਟੋ ਖਿੱਚਣੀ ਉਹਨੇ ਖਿੱਚ ਲੈਣੀ ਆ।
ਕੀ ਨਾਮ ਹੈ ਜੀ?
ਨਾਮ ਮੇਰਾ ਰਾਜ ਕੁਮਾਰ ਹੈ ਜੀ।
ਹਾਂਜੀ, ਕੀ ਜਿਹੜੀ ਅੱਗ ਲੱਗੀ, ਅੱਗ ਦਾ ਕੀ ਕਾਰਨ ਲੱਗੀ, ਕਿਵੇਂ ਲੱਗੀ?
ਅੱਗ ਲੱਗੀ ਦਾ ਕਾਰਨ ਦੇਖੋ, ਪਹਿਲਾਂ ਤਾਂ ਤਾਰਾਂ ਬਹੁਤ ਨੀਵੀਆਂ ਨੇ ਉਰੇ, ਠੀਕ ਹੈ ਜੀ। ਉਸ ਤੋਂ ਪਹਿਲਾਂ ਆਹ ਖੰਭਿਆਂ ਤੋਂ ਮਾਰਿਓ ਤੁਸੀਂ ਵੀਡੀਓ, ਕੱਟੀਆਂ ਹੋਈਆਂ ਤਾਰਾਂ ਚੋਰੀ ਹੋਈਆਂ ਹੋਈਆਂ ਪਹਿਲਾਂ ਕਈ ਦਿਨਾਂ ਤੋਂ। ਉਸ ਤੋਂ ਬਾਅਦ ਕੀ ਮਹਿਕਮੇ ਵਾਲਿਆਂ ਨੂੰ ਪਤਾ ਵੀ ਹੈਗਾ ਕਿ ਹਾਂ ਵੀ ਤਾਰਾਂ ਕੱਟੀਆਂ ਗਈਆਂ ਨੇ, ਚੋਰੀ ਹੋਈਆਂ ਨੇ। ਉਹ ਕਹਿੰਦੇ ਸੀ ਦਰਖਾਸਤ ਵੀ ਲਿਖਾਈ ਹੋਈ ਹੈ ਜਿਹੜੇ ਚੋਰਾਂ ਤੇ ਹੋਈ ਹੈ, ਠੀਕ ਹੈ। ਜਦ ਫਿਰ ਮਹਿਕਮੇ ਨੂੰ ਪਤਾ ਹੋਣਾ ਚਾਹੀਦਾ ਚੋਰ ਕਿਹੜੇ ਨੇ। ਜੇ ਮਹਿਕਮੇ ਨੂੰ ਚੋਰਾਂ ਦਾ ਪਤਾ ਸੀਗਾ ਤਾਂ ਫਿਰ ਚੋਰਾਂ ਨੂੰ ਅੱਜ ਤੱਕ ਫੜਿਆ ਕਿਉਂ ਨਹੀਂ ਗਿਆ? ਜੇ ਚੋਰ ਫੜੇ ਜਾਂਦੇ ਤਾਂ ਸਾਡਾ ਨੁਕਸਾਨ ਹੋਣੋਂ ਬਚ ਜਾਂਦਾ। ਉਸ ਤੋਂ ਬਾਅਦ ਬਿਜਲੀ ਵਾਲਿਆਂ ਨੇ, ਮਹਿਕਮੇ ਵਾਲਿਆਂ ਨੇ ਕੋਈ ਵੀ ਮਦਦ ਤਾਰਾਂ ਦੀ ਦੁਬਾਰਾ ਨਵੀਆਂ ਤਾਰਾਂ ਪਾਉਂਦੇ, ਉੱਚੀਆਂ ਕਰਦੇ, ਜਿਹੜੇ ਜਿਹੜੇ ਖੰਭੇ ਕੱਟੇ ਗਏ ਡਾਊਨ ਹੋ ਗਏ ਖੰਭੇ ਸਰ। ਇਹ ਕੋਈ ਜਾ ਕੇ ਪੈਣ ਲੱਗੀ ਸਪਾਰਕ ਹੋਈਆਂ ਤਾਰਾਂ, ਉਹਨਾਂ ਸਾਰੀ ਕਣਕ ਸਾਡੀ ਆਹ ਦੇਖ ਲਓ ਕਿੰਨੀ, ਵੀਡੀਓ ਬਣਾ ਕੇ ਦੇਖੋ ਸਾਰੀ।
ਇਹ ਕਿੰਨੀ ਜ਼ਮੀਨ ਹੈ, ਕਿੰਨੀ ਕਣਕ ਨੂੰ ਅੱਗ ਲੱਗੀ ਹੈ ਜੀ?
ਆਹ ਸੀ ਆਹ ਭਾਈ ਸਾਹਿਬ ਨੇ ਚਾਰ ਕਿੱਲੇ ਜ਼ਮੀਨ ਸੀਗੀ ਜੀ, ਇਹਨੇ ਚਾਰ ਕਿੱਲੇ ਜ਼ਮੀਨ, ਇੱਕ ਦਾਣਾ ਨਹੀਂ ਬਚਿਆ ਘਰ ਵਾਸਤੇ। ਡੇਢ ਕਿੱਲਾ ਜ਼ਮੀਨ ਇਹਨਾਂ ਦੀ ਦਿਆ ਤੇ ਕਿੱਲਾ ਪੌਣੇ ਕਿੱਲਾ ਜ਼ਮੀਨ ਇਹਨਾਂ ਦੇ ਫਾਦਰ ਸਾਹਿਬ ਦਾ।
ਡੇਢ ਕਿੱਲਾ ਨਾ ਜੀ।
ਡੇਢ ਕਿੱਲੇ ਕਰੀਬ ਮਿਹਨਤ ਨਹੀਂ ਆਪਾਂ ਕੀਤੀ, ਇਹ ਆਪਾਂ ਆਈਡੀਆ ਦੇ ਹਿਸਾਬ ਨਾਲ ਕਹਿ ਰਹੇ ਹਾਂ, ਠੀਕ ਹੈ ਜੀ। ਅੱਜ ਇਸ ਸਾਰਾ ਬਿਜਲੀ ਵਾਲਾ ਕਸੂਰ ਹੈ ਇਸ ਟਾਈਮ। ਜੋ ਪੂਰੀ ਗੌਰ ਕਰ ਲੈਂਦੇ, ਤਾਰਾਂ ਕੱਟੀਆਂ ਹੋਈਆਂ, ਚੋਰਾਂ ਦਾ ਵੀ ਪਤਾ ਉਹਨਾਂ ਨੂੰ, ਫਿਰ ਚੋਰ ਫੜੇ ਨਹੀਂ ਗਏ ਹਾਲੇ ਤੱਕ, ਕੋਈ ਕਾਰਵਾਈ ਨਹੀਂ ਉਹਨਾਂ ਤੇ ਹੋ ਰਹੀ। ਕਈ ਦਿਨਾਂ ਹੀ ਤਾਰਾਂ ਕੱਟੀਆਂ ਹੋਈਆਂ ਨੇ। ਕੈਮਰਾ ਮਾਰਿਓ, ਦੇਖੋ ਕਿੱਥੋਂ ਕਿੱਥੋਂ ਤਾਰਾਂ ਕੱਟੀਆਂ ਹੋਈਆਂ ਨੇ।
ਇਹ ਜ਼ਮੀਨ ਮਾਲਕੀ ਜਾਂ ਪੰਚਾਇਤੀ ਹੈ ਜੀ?
ਪੰਚਾਇਤੀ ਜ਼ਮੀਨ ਹੈ, ਠੇਕੇ ਤੇ ਲਿੱਤੀ ਜਾਂਦੀ ਹੈ ਇਹ।
ਠੀਕ ਹੈ, ਤੇ ਕੀ ਪ੍ਰਸ਼ਾਸਨ ਤੋਂ ਮੰਗ ਕਰਦੇ ਆ?
ਪ੍ਰਸ਼ਾਸਨ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ। ਜੋ ਹਰਜਾਨਾ ਹੋਇਆ ਸਾਡਾ ਨੁਕਸਾਨ ਹੋਇਆ, ਹਰਜਾਨਾ ਮਿਲੇ। ਬੱਚਿਆਂ ਜੋ ਇੱਕ ਖਾਣ ਨੂੰ ਦਾਣਾ ਨਹੀਂ ਬਚਿਆ ਸਾਡੇ ਕੋਲੇ ਤਾਂ।
ਕੱਲ੍ਹ ਜਿਹੜੀ ਅੱਗ ਬੁਝਾਊ ਕਿਵੇਂ ਅੱਗ- ਗੱਡੀ ਆਈ ਜਾਂ ਕਿ ਆਪਣੇ ਆਪਸ ਵਿੱਚ?
ਫਾਇਰ ਬ੍ਰਿਗੇਡ ਦੀ ਗੱਡੀ ਵੀ ਆਈ ਸੀਗੀ ਜੀ, ਅਸੀਂ ਮੌਕੇ ਤੇ ਉਸ ਟਾਈਮ ਨਹੀਂ ਸੀਗੇ, ਠੀਕ ਹੈ ਜੀ।
ਤੇ ਪਿੰਡ ਰਲ ਗਿਆ ਨਾਲ।
ਅਸੀਂ ਪਿੰਡ ਵਾਲੇ ਰਲ ਕੇ ਸਾਰੇ ਜਣਿਆਂ ਨੇ ਅੱਗ ਬੁਝਾਈ, ਫਿਰ ਟਰਾਲੀਆਂ ਪਾ ਕੇ, ਤਵੀਆਂ ਲਾ ਕੇ ਅੱਗੇ ਅੱਗ ਨਹੀਂ ਵਧਣ ਦਿੱਤੀ।
ਜਦੋਂ ਗੱਡੀ ਆਈ ਉਦੋਂ ਤਾਂ ਅੱਗ ਬੁਝ ਗਈ ਸੀ।
ਗੜੀਆਂ ਵਾਲੇ ਵੀ ਆਏ ਸੀ, ਮਾਛੀਆਂ ਵਾਲੇ ਵੀ ਆਏ ਸੀ।
ਗੜੀਆਂ ਵਾਲੇ, ਮਾਛੀਆਂ ਵਾਲੇ, ਇਲਾਕੇ ਦੇ ਸਹਿਯੋਗ ਨਾਲ ਬੁਝਾਈ ਆ।
ਗੜੀਆਂ ਵਾਲੇ ਕਈ ਪਿੰਡਾਂ ਵਾਲੇ ਇਕੱਠੇ ਹੋਏ ਆ ਜੀ, ਸਾਰੇ ਸਾਰੇ ਪਿੰਡਾਂ ਦੇ ਸਹਿਯੋਗ, ਜਿੰਨੇ ਇਲਾਕੇ ਦੇ ਮੈਂਬਰ ਬੰਦੇ ਸਭ ਆਏ, ਇਕੱਠੇ ਹੋ ਕੇ ਉਹਨਾਂ ਨੇ ਅੱਗ ਬੁਝਾਈ ਹੈ।
ਜਾਨੂੰ ਗੱਡੀ ਆਈ ਆ, ਜਾਨੂੰ ਅੱਗ ਬੁਝਾਤੀ ਸੀ।
ਗੱਡੀ ਵੀ ਲੇਟ ਆਈ, ਪੁਲਿਸ ਵੀ ਬਹੁਤ ਲੇਟ ਆਈ ਹੈ।
ਕੋਈ ਤੁਸੀਂ ਉੱਚ ਅਧਿਕਾਰੀ ਨਾਲ ਗੱਲਬਾਤ ਕੀਤੀ ਹੈ ਕੋਈ?
ਅਸੀਂ ਜੀ ਇਸ ਤਰ੍ਹਾਂ ਕੱਲ੍ਹ ਅਸੀਂ ਕੂੰਮਕਲਾ ਥਾਣੇ ਗਏ ਸੀਗੇ, ਅਸੀਂ ਉੱਥੇ ਜਾ ਕੇ ਐਫ I R ਦਰਜ ਕਰਾ ਗਏ ਜੀ ਬਿਜਲੀ ਮਹਿਕਮੇ ਦੇ ਉੱਤੇ। ਠੀਕ ਹੈ ਜੀ, ਉਹਨਾਂ ਨੇ ਵੀ ਸਾਨੂੰ ਆਸ਼ਵਾਸਨ ਦਿੱਤਾ, ਕੋਈ ਗੱਲ ਨਹੀਂ ਜੀ, ਕਹਿੰਦੇ ਅੱਜ ਸ਼ਨੀਵਾਰ ਸੰਡੇ ਹੈ ਕੱਲ੍ਹ, ਕਿ ਅੱਜ ਮਤਲਬ ਛੁੱਟੀ ਇੱਕ ਦਿਨ ਚੱਲੂਗੀ, ਉਹਨਾਂ ਨੂੰ ਅਸੀਂ ਬੁਲਾ ਕੇ ਜੋ ਵੀ ਹੈ ਤੁਹਾਡੀ ਗੱਲ ਕਰਾਉਂਦੇ ਉਹਨਾਂ ਨਾਲ। ਪਰ ਹਾਲੇ ਤੱਕ ਚਲੋ ਥਾਣੇ ਵਾਲੇ ਸਾਨੂੰ ਇਤਲਾਹ ਨਹੀਂ ਹਾਲੇ ਕੋਈ ਕੀਤੀ। ਜਦੋਂ ਸਾਨੂੰ ਬੁਲਾਉਂਦੇ ਜਾਂ ਉਹਨਾਂ ਨੂੰ ਬੁਲਾਉਂਦੇ ਬਿਜਲੀ ਮਹਿਕਮੇ ਨੂੰ, ਫਿਰ ਅਸੀਂ ਉਹਨਾਂ ਨਾਲ ਗੱਲ ਜਾ ਕਰਾਂਗੇ। ਉਹਨਾਂ ਨੂੰ ਵੀ ਅਸੀਂ ਕਿਹਾ ਸਾਨੂੰ ਇਨਸਾਫ ਦਿਓ ਜੀ।